ਬਾਹਰੋਂ ਜਦੋਂ ਐਂਟਰ ਹੁੰਦਾ ਨਾ ਇਹ ਮੁੰਡਾ, ਉਦੋਂ ਤੋਂ ਬਣਾਈ।
ਉਦੋਂ ਤੋਂ।
ਨਹੀਂ, ਉਹ ਉਹਦੀ ਸਾਰੀ ਡਿਟੇਲ ਇਤਨਾ ਹੀ ਆ ਜਾਣੀ ਆ ਤੇ ਆ ਲਓ।
ਨਹੀਂ, ਫਿਰ ਵੀ ਇੱਕ ਵਾਰ।
ਮੂੰਹ ਦੇ ਪੈਂਦਾ ਨਾ ਥੋੜਾ ਚਿਹਰਾ ਦੇਖ ਪੈਂਦਾ।
ਹਾਂਜੀ ਹਾਂਜੀ।
ਆ ਵੇਖਿਓ ਹੁਣ, ਆਵੇ।
ਇਹ ਸਾਲਾ ਸ਼ਰੇਆਮ ਠੱਗੀਆਂ ਕਰਦਾ।
ਆਵੇ, ਬੰਦਿਆਂ ਨੂੰ ਆਵਾਜ਼ਾਂ ਮਾਰਦਾ ਮਗਰੋਂ। ਬਾਪੂ, ਬਹਿ ਜਾ, ਬਹਿ ਜਾ ਤੂੰ, ਕੋਈ ਨਹੀਂ, ਟੈਨਸ਼ਨ ਨਾ ਲੈ।
ਕੋਈ ਨਹੀਂ।
ਮੈਂ ਬਾਪੂ ਨੇ ਵਿਚਾਰੇ ਨੇ ਕੋਡ ਲਾਇਆ ਤੇ ਇਹਨੇ ਵੇਖ ਬੋਲਿਆ ਉਹਨਾਂ ਨਾ।
ਆਹ ਕੈਮਰਾ।
ਕਿਹੜਾ ਖੋਲਾਂ?
ਹਾਂ ਹਾਂ।
ਆ ਲਓ।
ਹਾਂ, ਇੱਥੇ ਬੰਦ।
ਆਵੇ, ਉਹ ਬੰਦੇ ਮਗਰ ਤਿੰਨ ਹੀ ਹੈ ਟੋਟਲ, ਇੱਕ ਆ ਆ ਗਿਆ।
ਆ ਬੰਦਾ।
ਇਹ ਵੀ ਇਹਦੇ ਨਾਲ ਹੀ। ਤੇ ਉਹ ਦੂਜੇ ਨੂੰ ਉਹਨੇ ਆਖਿਆ ਆ ਜਾ। ਹੁਣ ਉਹ ਏਟੀਐਮ ਉਹਨਾਂ ਨੇ ਬਦਲਣਾ ਹੈ ਨਾ, ਤੇ ਉਹਨੇ ਏਟੀਐਮ ਵੇਖਣਾ ਸੀ ਵੀ ਕਿਹੜੇ ਰੰਗ ਦਾ ਇਹਦੇ ਕੋਲੇ, ਇਹਨੂੰ ਏਟੀਐਮ ਫੜਾਊਗਾ, ਇਹਨੂੰ ਵੇਖੀ ਜਾਏ ਉਹਦੇ। ਤੇ ਉਹ ਕੱਢਣ ਦਿਆ ਏਟੀਐਮ ਨੂੰ। ਉਹਨੇ ਨੀਲੇ ਰੰਗ ਦਾ ਏਟੀਐਮ ਵੇਖਿਆ, ਕਿਹੜੇ ਰੰਗ ਦਾ ਏਟੀਐਮ ਹੈ, ਤੇ ਉਹ ਉਹਨੇ ਕੱਢ ਲਿਆ ਏਟੀਐਮ।
ਇਹ ਉਹਨੂੰ।
ਆਵੇ, ਇਹ ਉਹ ਉਹਨੇ ਉਹਨੂੰ ਫੜਾਤਾ। ਉਹਨਾਂ ਨੇ ਬਾਪੂ ਦਾ ਧਿਆਨ ਕਰਨਾ ਹੈ ਮਾੜਾ ਜਿਹਾ ਵਿਚਾਰੇ ਦਾ। ਤੇ ਉਹ ਬਦਲ ਲਿਆ ਏਟੀਐਮ, ਠੀਕ ਹੈ। ਚਲੋ ਬਾ, ਉਹ ਉਹਨੂੰ ਫੜਾਤਾ, ਉਹ ਨਾਲ ਹੀ ਨਿਕਲ ਗਿਆ, ਉਹ ਚਲੇ ਗਿਆ।
ਉਹ ਚੱਲ ਗਿਆ।
ਜਿੰਨਾ ਜ਼ੂਮ ਕਰੋਗੇ ਉਨੀ ਬਲਰ ਹੋਊਗੀ। ਇਹ ਜੇ ਇੱਕ ਜਗ੍ਹਾ ਆਉਣੀ ਆ, ਦੂਜੇ ਕੈਮਰੇ 'ਚ ਕਲੀਅਰ ਆਉਂਦੀ ਹੈ ਫੋਟੋ। ਇਹਦੇ 'ਚ ਨਾ, ਇਹਦੇ 'ਚ ਚਾਨਣ 'ਚ ਪੈਂਦਾ ਬਾਹਰੋਂ।
ਹਾਂ ਹਾਂ, ਉਹ ਫੇਸ ਨਹੀਂ ਨਾ।
ਨਹੀਂ ਆਉਂਦਾ, ਆਉਂਦਾ ਫੇਸ ਵੀ ਇਹਦਾ ਸਾਰਾ ਕੁਛ ਆਊਗਾ। ਪਹਿਲੀ 'ਚ ਆਇਆ ਇਹਦਾ ਫੇਸ ਵੀ। ਅੱਗੇ ਵੀਡੀਓ ਦੀ ਵੇਖੋ ਤਾਂ ਇੱਕ ਜਗ੍ਹਾ ਦਾ ਪੂਰਾ ਕਲੀਅਰ ਫੇਸ ਆਉਂਦਾ। ਹਾਂ, ਚਲੇ ਗਏ, ਨਿਕਲ।
ਚਲ ਗਿਆ ਹੁਣ।
ਹੁਣ ਮੈਂ ਦੱਸਦਾ ਤੁਹਾਨੂੰ, ਇੱਕ ਉਹ ਜਾਂਦਾ ਰਿਹਾ ਹੁਣ।